ਜਿਹਦਾ ਦਿਲ ਕਰੇ ਨਾ ਕਮਾਈ ਕਰਾਂ ਮੈਂ, ਤੀਜੇ ਦਿਨ ਘੁੰਮਣ ਲਈ ਹੋ ਜਾ।
ਦੋਸਤੋ, ਹਰ ਕਿਸੇ ਦਾ ਜੀ ਕਰਦਾ ਹੈ ਕਿ ਉਹ ਆਪਣੀ ਜ਼ਿੰਦਗੀ ਐਸ਼ੋ ਆਰਾਮ ਨਾਲ ਜੀਵੇ ਅਤੇ ਆਪਣੇ ਬੱਚਿਆਂ ਦੀ ਹਰ ਇੱਕ ਰੀਝ ਪੂਰੀ ਕਰੇ, ਪਰ ਅਕਸਰ ਹੀ gareeb viyakti ਇਹ ਸੋਚ ਤਾਂ ਸਕਦਾ ਹੈ ਪਰ ਕਰ ਨਹੀਂ ਸਕਦਾ। ਜਿਵੇਂ ਕਿ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ gareeb viyakti ਬੱਸ ਵਿੱਚ ਬੈਠੇ ਇੱਕ ਮੁਸਾਫਰ ਨੂੰ ਪਾਣੀ ਦੀ ਬੋਤਲ ਵੇਚਣ ਲਈ ਕਿਸ ਤਰ੍ਹਾਂ ਬੱਸ ਦੇ ਪਿੱਛੇ ਭੱਜ ਰਿਹਾ ਏ ਤਾਂ ਕਿ ਉਸ ਦੀ ਪਾਣੀ ਵਾਲੀ ਬੋਤਲ ਵਿਕ ਜਾਵੇ ਅਤੇ ਉਸ ਨੂੰ ਚਾਰ ਪੈਸੇ ਬਣ ਜਾਣ। ਇਸ ਲਈ ਉਹ ਆਪਣੀ ਜਾਨ ਵੀ ਖਤਰੇ ਵਿੱਚ ਪਾ ਰਿਹਾ ਏ। ਸੋ ਅਕਸਰ ਹੀ ਗਰੀਬੀ ਉਹ ਕੰਮ ਵੀ ਕਰਵਾ ਦਿੰਦੀ ਹੈ ਜੋ ਵਿਅਕਤੀ ਨੇ ਕਦੇ ਸੋਚੇ ਨਹੀਂ ਹੁੰਦੇ, ਕਿਉਂਕਿ ਭੁੱਖ ਤਾਂ ਹਰ ਕਿਸੇ ਨੂੰ ਲੱਗਦੀ ਹੈ, ਫਰਕ ਬਸ ਇੰਨਾ ਹੈ ਕਿ ਕਿਸੇ ਨੂੰ ਬੈਠੇ ਬਿਠਾਏ ਹਰ ਚੀਜ਼ ਮਿਲ ਜਾਂਦੀ ਹੈ ਅਤੇ ਕਿਸੇ ਨੂੰ ਸਾਰੀ ਦਿਹਾੜੀ ਭਕਾਈ ਕਰਕੇ ਵੀ ਰੱਜਵੀਂ ਰੋਟੀ ਨਸੀਬ ਨਹੀਂ ਹੁੰਦੀ। ਸੋ ਹੁਣ ਦੇ ਸਮੇਂ ਵਿੱਚ ਗਰੀਬ ਤਾਂ ਦਿਨੋਂ ਦਿਨ ਗਰੀਬ ਹੁੰਦਾ ਜਾ ਰਿਹਾ ਏ ਅਤੇ ਅਮੀਰ ਦਿਨੋਂ ਦਿਨ ਅਮੀਰ ਹੁੰਦਾ ਜਾ ਰਿਹਾ ਏ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।